ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਮਾ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਰਾਮਟੈਕਸ ਦੇ ਸੂਟ ਲੈ ਕੇ ਆਏ ਹਾਂ। ਜੇ ਸਾਡੀ ਵੀਡੀਓ ਪਹਿਲੀ ਵਾਰ ਦੇਖਣ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਇਹ ਸੂਟ ਦੀ ਲੁੱਕ ਕੁਛ ਇਸ ਤਰ੍ਹਾਂ ਆ, ਬਾਵਾ ਕਲਰ ਆ ਤੇ ਜਿਹੜੇ ਫਲਾਵਰ ਆ ਇਹਦੇ ਹਾਈਲਾਈਟ ਕੀਤੇ ਹੋਏ ਆ ਸਾਰੇ ਫਲਾਵਰ, ਵੱਡੇ ਫਲਾਵਰ ਵੀ, ਛੋਟੇ ਫਲਾਵਰ ਵੀ ਹਾਈਲਾਈਟ ਕੀਤੇ ਆ। ਤੇ ਇਹਦੀ ਜਿਹੜੀ ਬੈਕ ਆ, ਬੈਕ ਵੀ ਇਸੇ ਤਰ੍ਹਾਂ ਹੀ ਆ। ਬੈਕ ਵੈਸੇ ਹੈ ਪ੍ਰਿੰਟ ਆ, ਹਾਈਲਾਈਟ ਨਹੀਂ ਕੀਤੇ ਉਹ। ਤੇ ਜਿਹੜਾ ਬਾਹਾਂ ਦਾ ਡਿਜ਼ਾਈਨ ਆ, ਬਾਹਾਂ ਤੇ ਵੀ ਫਲਾਵਰ ਆ, ਆਹ ਬਾਹਾਂ ਤੇ ਵੀ ਫਲਾਵਰ ਆ। ਤੇ ਇਹ 2.5 ਮੀਟਰ ਦਾ ਪੀਸ ਆ ਜੈਂਪਰ ਦਾ। ਸਲਵਾਰ ਜਿਹੜੀ ਹੈ ਇਹਦੀ, ਸਲਵਾਰ 3 ਮੀਟਰ ਆ। ਸਲਵਾਰ ਦੀ ਲੁੱਕ ਕੁਛ ਇਸ ਤਰ੍ਹਾਂ ਆ, ਸਲਵਾਰ 3 ਮੀਟਰ ਆ। ਤੇ ਦੁਪੱਟਾ ਇਹਦੇ ਨਾਲ ਪਿਓਰ ਦਾ ਆ।
ਫੋਨ 'ਚ ਬਹੁਤ ਜ਼ਿਆਦਾ ਲਾਈਟ ਆਉਂਦੀ ਪਈ ਆ, ਓਦਾਂ ਡਾਰਕ ਆ।
ਲਾਈਟ ਕਲਰ ਹੈ ਨਹੀਂ ਨਾ, ਫੋਨ 'ਚ ਲਾਈਟ ਆਉਂਦਾ ਆ, ਕਲਰ ਡਾਰਕ ਆ। ਤੇ ਜਿਹੜਾ ਦੁਪੱਟਾ ਆ, ਪ੍ਰਿੰਟਡ ਹੀ ਆ ਪੂਰਾ, ਪੂਰਾ ਫਲਾਵਰ ਆ ਤੇ ਪਿਓਰ ਦਾ ਦੁਪੱਟਾ ਇਹਦੇ ਨਾਲ। ਵੀ ਰਾਮਟੈਕਸ ਦਾ ਹੀ ਆ, ਰਾਮਟੈਕਸ ਦਾ ਉੱਤੇ ਲਿਖਿਆ ਆ, ਲੱਗੀ ਆ ਮੋਹਰ ਇਹਦੇ ਤੇ। ਤੇ ਲਵੈਂਡਰ ਕਲਰ ਆ, ਗ੍ਰੇ ਗ੍ਰੇ ਕਲਰ ਦੇ ਫਲਾਵਰ ਆ ਵਿੱਚ, ਵਿੱਚ ਕਰੀਮ ਕਲਰ ਆ, ਡਾਰਕ ਕਰੀਮ ਆ, ਗ੍ਰੇ ਕਲਰ ਡਾਰਕ ਕਰੀਮ ਆ। ਤੇ ਬਹੁਤ ਵਧੀਆ ਲੁੱਕ ਆ ਸੂਟ ਦੀ। 5 ਮੀਟਰ ਦੀ ਇਹਦੀ ਕਟਿੰਗ ਆ, ਰਾਮਟੈਕਸ ਦਾ ਸੂਟ ਆ ਇਹ। ਤੇ ਲਵੈਂਡਰ ਕਲਰ ਆ। ਇਹਦੇ ਨਾਲ ਦੇ ਸਾਡੇ ਕੋਲ ਦੋ ਸੂਟ ਹੋਰ ਆ, ਇੱਕ ਪੈਰਟ ਕਲਰ ਆ, ਇੱਕ ਪੈਰਟ ਕਲਰ ਆ। ਜਿਹੜਾ ਜਿਹੜਾ ਵੀ ਲੈਣਾ ਉਹਦਾ ਸਕਰੀਨਸ਼ਾਟ ਲੈ ਆਓ ਤੇ ਜਿਹੜਾ ਆਪਾਂ ਕਨਫਿਊਜ਼ ਨਾ ਹੋਈਏ। ਇੱਕ ਪੈਰਟ ਕਲਰ ਆ, ਇੱਕ ਮਸਟਰਡ ਕਲਰ ਆ। ਮਸਟਰਡ ਕਲਰ ਦਾ ਵੀ ਸੂਟ ਬਹੁਤ ਵਧੀਆ ਆ। ਲੁੱਕ ਇੱਕੋ ਹੀ ਤਰ੍ਹਾਂ ਦੀ ਆ ਤਿੰਨਾਂ ਸੂਟਾਂ ਦੀ। ਤੇ ਹੈਗੇ ਰਾਮਟੈਕਸ ਦੇ ਆ, ਦੇਖ ਲਓ, ਰਾਮਟੈਕਸ ਦੀ ਮੋਹਰ ਲੱਗੀ ਆ ਤੇ ਕਾਟਨ ਵੀ ਬਹੁਤ ਵਧੀਆ ਆ ਰਾਮਟੈਕਸ ਦਾ। ਅਗਲਾ ਸੂਟ ਵੀ ਰਾਮਟੈਕਸ ਦਾ ਹੀ ਆ। ਇਹਦੀ ਲੁੱਕ ਇਸ ਤਰ੍ਹਾਂ ਆ, ਕੁਛ ਪੱਤੀਆਂ ਆ, ਕੁਛ ਫਲਾਵਰ ਆ ਤੇ ਘੁਲਿਆ ਮਿਲਿਆ ਜਿਹਾ ਪ੍ਰਿੰਟ ਆ, ਬਹੁਤ ਵਧੀਆ। ਗ੍ਰੀਨ ਕਲਰ ਆ, ਵਿੱਚੇ ਲਵੈਂਡਰ ਕਲਰ ਆ, ਬਹੁਤ ਵਧੀਆ ਪ੍ਰਿੰਟ ਆ। ਇਹ ਵੀ ਰਾਮਟੈਕਸ ਦਾ ਆ। ਆਹ ਰਾਮਟੈਕਸ ਦੀ ਇੱਥੇ ਮੋਹਰ, 100% ਪਿਓਰ ਕਾਟਨ ਆ ਇਹ। ਠੀਕ ਆ ਜੀ। ਆਹ ਕਲਰ ਜਿਹੜਾ ਸਾਨੂੰ ਤਾਂ ਸਮਝ ਨਹੀਂ ਆਉਂਦੀ, ਪਰ ਨਿਆਣੇ ਕਹਿੰਦੇ ਗਲੋਸੀ ਗੋਲਡ ਕਲਰ ਆ ਇਹ। ਤੇ ਫਲਾਵਰ ਇਹਦੇ ਵਿੱਚ ਬਹੁਤ ਵਧੀਆ ਆ, ਬਹੁਤ ਵਧੀਆ ਉੱਠ ਉੱਠ ਕੇ ਮਤਲਬ ਕਿ ਕਲਰ ਆਉਂਦਾ। ਰਾਮਟੈਕਸ ਦਾ ਸੂਟ ਆ ਇਹ ਵੀ। ਇਹ ਵੀ 5 ਮੀਟਰ ਕਟਿੰਗ ਆ ਤੇ ਹੈਗਾ ਕੱਪੜਾ ਬਹੁਤ ਵਧੀਆ ਆ, ਪਿਓਰ ਕਾਟਨ ਆ। ਤੁਸੀਂ ਦੇਖ ਸਕਦੇ ਆ, ਲਾਗੇ ਕਰਕੇ ਕੈਮਰਾ ਕੁੜੀਏ ਦਿਖਾ। ਆ ਦੇਖੋ, ਬਿਲਕੁਲ ਪਿਓਰ ਕਾਟਨ ਆ, ਬਹੁਤ ਵਧੀਆ ਆ ਇਹ ਕੱਪੜਾ ਵੀ। ਇਹਦੀ ਵੀ 5 ਮੀਟਰ ਹੀ ਕਟਿੰਗ ਆ। ਤੇ ਜਿਹਨੇ ਵੀ ਲੈਣਾ ਆ, ਫਟਾਫਟ WhatsApp ਤੇ ਮੈਸੇਜ ਕਰ ਦਿਓ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ ਸਾਨੂੰ। ਅਗਲਾ ਵੀ ਆਲ ਓਵਰ ਸੂਟ ਆ, ਫਲਾਵਰ ਆ, ਫਰੋਜੀ ਫਲਾਵਰ ਆ, ਸਕਾਈ ਬਲੂ, ਲਾਈਟ ਕਰੀਮ ਕਰੀਮ ਬਿਸਕੁਟੀ ਕਲਰ। ਇਹ ਵੀ ਪਿਓਰ ਕਾਟਨ ਆ, ਇਹ ਪਿਓਰ ਕਾਟਨ ਆ। ਉਹ ਪਹਿਲੇ ਸੂਟ ਰਾਮਟੈਕਸ ਦੇ ਸੀਗੇ, ਇਹ ਪਿਓਰ ਕਾਟਨ ਆ। ਜਿੱਦਾਂ ਗਰਮੀਆਂ ਦੇ ਵਿੱਚ ਘਰ ਵੇਅਰ ਕਰਨ ਵਾਸਤੇ ਇਹ ਸੂਟ ਬਹੁਤ ਵਧੀਆ ਆ। ਅਸੀਂ ਖੁਦ ਇਹਦੇ ਨਾਲ ਦੇ ਸੂਟ ਆਪ ਸਵਾ ਕੇ ਵੇਅਰ ਕੀਤੇ ਘਰ, ਬਿਲਕੁਲ ਪਤਾ ਹੀ ਨਹੀਂ ਲੱਗਦਾ, ਬਿਲਕੁਲ ਗਰਮੀ ਨਹੀਂ ਲੱਗਦੀ ਇਹਨਾਂ ਸੂਟ। ਇਹ ਸੂਟ ਹੈਗਾ, ਇਹ ਵੀ 5 ਮੀਟਰ ਦੀ ਕਟਿੰਗ ਆ, ਇਹ ਵੀ ਪਿਓਰ ਕਾਟਨ ਆ। ਇਹ ਪਿੰਕ ਦੇ ਵਿੱਚ ਪੱਤੇ ਪੱਤੇ ਫਲਾਵਰ ਆ ਵਾਈਟ ਕਲਰ ਦੇ, ਤੇ ਬਹੁਤ ਵਧੀਆ ਕਲਰ ਆ, ਨਾ ਲਾਈਟ ਆ ਤੇ ਨਾ ਡਾਰਕ ਆ। ਡਾਰਕ ਵੀ ਨਹੀਂ ਕਹਿ ਸਕਦੇ ਤਾਂ ਲਾਈਟ ਵੀ ਨਹੀਂ, ਬਹੁਤ ਸੋਹਣਾ ਕਲਰ ਆ। ਸੂਟ ਜਿਹਦੇ ਕੋਲ ਵੀ ਜਾਊਗਾ, ਉਹ ਕਹੂਗਾ ਵੀ ਬਹੁਤ ਵਧੀਆ ਕੱਪੜਾ ਕਾਟਨ ਦਾ। ਅਗਲੇ ਸੂਟ ਦੀ ਲੁੱਕ ਇਸ ਤਰ੍ਹਾਂ ਆ, ਬਲੈਕ ਦੇ ਵਿੱਚ ਫਲਾਵਰ ਆ, ਪੱਤੀਆਂ ਗ੍ਰੀਨ ਕਲਰ ਦੀਆਂ।
ਬ੍ਰਾਈਟ ਕਲਰ ਆ, ਮੋਸਟਲੀ ਪ੍ਰਾਇਮਰੀ ਕਲਰ।
ਤੇ ਬਹੁਤ ਸੋਹਣਾ ਕਲਰ ਆ। ਤੇ ਕੈਮਰੇ 'ਚ ਤਾਂ ਮੈਨੂੰ ਲੱਗਦਾ ਸਾਡੀ ਕੁੜੀ ਕਹਿੰਦੀ ਡਾਰਕ ਆ ਰਿਹਾ ਆ, ਪਰ ਨਹੀਂ, ਕਲਰ ਬਹੁਤ ਵਧੀਆ ਆ ਤੇ ਕੱਪੜਾ ਵੀ ਬਹੁਤ ਵਧੀਆ, ਪਿਓਰ ਕਾਟਨ ਆ। ਤੇ ਜਲਦੀ ਜਲਦੀ ਆਰਡਰ ਕਰੋ ਤੇ ਸੂਟ ਬੁੱਕ ਕਰਾਓ। ਅਗਲੇ ਸੂਟ ਦੀ ਲੁੱਕ ਇਸ ਤਰ੍ਹਾਂ ਹੈ, ਬੇਬੀ ਪਿੰਕ ਆ, ਵਿੱਚ ਡਾਰਕ ਪਿੰਕ ਆ ਤੇ
ਵਾਟਰਮੈਲਨ ਜਿੱਦਾਂ ਬਣਾਇਆ ਵਾ।
ਤੇ ਇਹਦੇ ਨਾਲ ਸਲਵਾਰ ਜਿਹੜੀ ਹੈ ਵਾਈਟ ਆ। ਸਲਵਾਰ ਦਾ ਕੱਪੜਾ ਵੀ ਬਹੁਤ ਜ਼ਿਆਦਾ ਵਧੀਆ ਆ, ਫਾਈਨ ਆ। ਤੇ ਇਹਦੀ 2.5 2.5 ਮੀਟਰ ਦੀ ਕਟਿੰਗ ਆ। ਇਹ ਸੂਟ ਦਾ ਕਲਰ ਗਾਜਰੀ ਗਾਜਰੀ ਕਲਰ ਆ, ਵਿੱਚ ਵਾਈਟ ਆ, ਥੋੜਾ ਜਿਹਾ ਕਰੀਮਿਸ਼ ਜਿਹਾ ਵਿੱਚ ਜਿਹੜਾ ਡਿਜ਼ਾਈਨ ਆ, ਥੋੜਾ ਜਿਹਾ ਵਾਈਟ ਡਿਜ਼ਾਈਨ ਆ। ਤੇ 3.5 ਮੀਟਰ ਦੀ ਕੱਟ ਆ ਇਹਦਾ, ਵੱਡੇ ਵਰ ਦਾ ਸੂਟ ਆ ਇਹ। ਤੇ ਹੈ ਪਿਓਰ ਕਾਟਨ ਹੈ, ਜਿੱਦਾਂ ਖਾਦੀ ਕਾਟਨ ਆ ਇਹ। ਇਹ ਖਾਦੀ ਕਾਟਨ ਦੇ ਵਿੱਚ ਸੂਟ ਆ, ਬਹੁਤ ਵਧੀਆ ਸੂਟ ਆ ਤੇ ਜਲਦੀ ਜਲਦੀ ਬੁੱਕ ਕਰਾਓ। ਅਗਲੇ ਸੂਟ ਦਾ ਕਲਰ ਕੁਛ ਇਸ ਤਰ੍ਹਾਂ ਹੈ, ਕਰੀਮ ਜ਼ਮੀਨ ਆ ਇਹਦੀ ਤੇ ਇਹਦੇ ਵਿੱਚ ਡੱਬੇ ਡੱਬੇ ਬਣੇ ਆ। ਗ੍ਰੇ ਦਾ ਡੱਬਾ ਆ, ਡਾਰਕ ਗਾਜਰੀ ਕਲਰ ਆ, ਮਸਟਰਡ ਕਲਰ ਆ ਤੇ ਬਰਾਊਨ ਕਲਰ ਆ ਤੇ ਅਲੱਗ-ਅਲੱਗ ਕਲਰਾਂ ਦੇ ਡੱਬੇ ਬਣੇ ਆ। ਬਹੁਤ ਵਧੀਆ ਡਿਜ਼ਾਈਨ ਆ, ਪਿਓਰ ਕਾਟਨ, ਇਹ ਵੀ ਖਾਦੀ ਕਾਟਨ ਦੇ ਵਿੱਚ ਹੀ ਸੂਟ ਆ। ਇਹਦੀ ਵੀ ਕੱਟ ਜਿਹੜੀ 3.5 ਮੀਟਰ ਹੀ ਆ ਤੇ ਸੂਟ ਸੋਹਣਾ ਆ। ਸੂਟ ਦੀ ਲੁੱਕ ਕੁਛ ਇਸ ਤਰ੍ਹਾਂ ਆ। ਇਹ ਘੁਲਿਆ ਮਿਲਿਆ ਜਿਹਾ ਪ੍ਰਿੰਟ ਆ, baby pink, dark pink, brown, green। ਕੱਪੜਾ ਇਹ ਵੀ ਬਹੁਤ ਵਧੀਆ ਕਾਟਨ ਆ ਪਿਓਰ। ਇਹ ਵੱਡੇ ਵਰ ਦਾ ਆ ਇਹ। ਤੇ ਜਿਹੜੀ ਇਹਦੀ ਸਲਵਾਰ ਆ, ਸਲਵਾਰ ਦਾ ਡਾਰਕ
ਪਿੰਕ।
ਪਿੰਕ ਨਹੀਂ, ਡਾਰਕ ਵਾਈਨ ਕਲਰ ਕਹਿ ਸਕਦੇ ਆ, ਵਾਈਨ ਕਲਰ ਆ। ਬਹੁਤ ਸੋਹਣਾ ਕਲਰ ਆ ਇਸ ਸੂਟ ਦਾ ਵੀ, ਪਿਓਰ ਕਾਟਨ ਆ। ਅਗਲੇ ਸੂਟ ਦੀ ਲੁੱਕ ਕੁਛ ਇਸ ਤਰ੍ਹਾਂ ਆ। ਵਾਈਟ ਦੇ ਉੱਪਰ ਸਟਾਰ ਬਣੇ ਆ, ਵਿੱਚ ਹੀ ਫਲਾਵਰ ਆ, ਨੇਵੀ ਬਲੂ ਸਟਾਰ ਆ, ਪਿੰਕ ਕਲਰ ਆ, ਸਟਾਰ ਗ੍ਰੀਨ ਕਲਰ ਦੇ ਆ ਤੇ ਬਹੁਤ ਵਧੀਆ ਸੂਟ ਆ।
ਸਟਾਰ ਫਿਸ਼
ਇਹ ਵੀ ਕਾਟਨ ਦਾ ਆ, ਪਿਓਰ ਕਾਟਨ ਆ ਇਹ। ਤੇ ਇਹਦੇ ਨਾਲ ਪਲੇਨ ਸਲਵਾਰ ਆ। ਸਲਵਾਰ ਦਾ ਕੱਪੜਾ ਜਿਹੜਾ ਨਾ ਲੈਮਨ ਕਹਿ ਸਕਦੇ, ਲੈਮਨ ਤੋਂ ਡਾਰਕ ਆ ਤੇ ਬਹੁਤ ਸੋਹਣਾ ਕਲਰ ਆ ਇਹ ਸੂਟ ਦਾ ਇਹ ਵੀ ਤੇ ਪਿਓਰ ਕਾਟਨ ਆ।
ਤੇ ਜੇ ਸਾਡੀ ਵੀਡੀਓ ਪਸੰਦ ਆਵੇ, ਸੂਟ ਪਸੰਦ ਕਰੋ, WhatsApp ਤੇ ਮੈਸੇਜ ਕਰੋ ਸਕਰੀਨਸ਼ਾਟ ਲੈ ਕੇ, ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਸਾਡਾ ਚੈਨਲ ਤੇ ਛੇਤੀ ਤੋਂ ਛੇਤੀ ਆਰਡਰ ਬੁੱਕ ਕਰੋ। ਪਿਛਲੀ ਵੀਡੀਓ ਦੇ ਸੂਟ ਇੱਕਦਮ ਹੀ ਬੁੱਕ ਹੋ ਗਏ ਤੇ ਕਾਫੀ ਬੀਬੀਆਂ ਨੇ ਕਿਹਾ ਵੀ ਮਤਲਬ ਕਿ ਸਾਨੂੰ ਚਾਹੀਦਾ, ਸਾਨੂੰ ਚਾਹੀਦਾ। ਜਦੋਂ ਹੀ ਵੀਡੀਓ ਦੇਖਦੇ, ਉਦੋਂ ਹੀ ਤੁਸੀਂ ਮੈਸੇਜ ਕਰ ਦਿਓ ਤਾਂ ਜੋ ਤੁਹਾਡੇ ਤੱਕ ਸੂਟ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।